ਤੇ ਜਿਹੜੇ ਸਾਡੇ ਜਦੋਂ ਵੀ ਸਾਇਰਨ ਵੱਜਦਾ, ਆਪਾਂ ਸਾਰੇ ਜਣੇ ਜ਼ਮੀਨ ਤੇ ਲੇਟ ਜਾਵਾਂਗੇ। ਲੇਟ ਕੇ ਆਪਣੇ ਆਪ ਨੂੰ ਕਵਰ ਕਰਾਂਗੇ ਕੰਨਾਂ ਤੋਂ, ਉਹਦੀ ਡੈਮੋ। ਉਸ ਤੋਂ ਬਾਅਦ ਜਿਹੜੀ ਕੈਜੁਅਲਟੀ ਹੋਏਗੀ, ਉਹਨੂੰ ਪਿਕ ਕਰਨਾ ਆਪਾਂ ਆਰਟੀਫਿਸ਼ਲ ਫਾਇਰ ਬ੍ਰਿਗੇਡ ਕਰੇਗੀ, ਸੈਕੰਡ ਸਿਵਲ ਡਿਫੈਂਸ ਤੇ ਥਰਡ ਦੇਖ ਕੇ ਕਰਨਾ।
ਤੁਸੀਂ ਜੁੜੇ ਹੋ Parshawan ਦੇ ਨਾਲ। ਜਿਵੇਂ ਕਿ ਪਹਿਲਗਾਮ ਦੀ ਘਟਨਾ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਵਿੱਚ ਇੱਕ ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਇਸ ਨੂੰ ਲੈ ਕੇ ਕੇਂਦਰ ਸਰਕਾਰ ਅਤੇ ਡੀਸੀ ਗੁਰਦਾਸਪੁਰ ਦੀਆਂ ਹਦਾਇਤਾਂ ਮੁਤਾਬਕ ਬਟਾਲਾ 'ਚ ਅੱਜ ਮੌਕ ਡਰਿਲ ਕੀਤੀ ਜਾ ਰਹੀ ਹੈ। ਸਿਵਲ ਹਸਪਤਾਲ ਬਟਾਲਾ ਦੀਆਂ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਜਿੱਥੇ ਸਿਵਲ ਪ੍ਰਸ਼ਾਸਨ, ਆਰਮੀ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਅਤੇ ਵਰਕਰਾਂ ਵੱਲੋਂ ਇਹ ਮੌਕ ਡਰਿਲ ਕੀਤੀ ਜਾ ਰਹੀ ਹੈ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਮੌਕ ਡਰਿਲ ਹੈ ਕੀ, ਇਸ ਦਾ ਕੀ ਅਭਿਆਸ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਇਹ ਕਾਰਗਰ ਸਾਬਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਆ ਸ਼ੁਭ ਨਾਮ ਕੀ ਜੇ? ਇਹ ਮੌਕ ਡਰਿਲ ਤੇ ਬਲੈਕ ਆਊਟ ਥੋੜ੍ਹਾ ਇਹ ਦੱਸ ਦਈਏ ਦਰਸ਼ਕਾਂ ਨੂੰ, ਕਿਉਂਕਿ ਜਦੋਂ ਦੋਵੇਂ ਨਾਂ ਆਉਂਦੇ ਨੇ ਤੇ ਲੋਕਾਂ ਨੂੰ ਸਹਿਮ ਦਾ ਮਾਹੌਲ ਹੋ ਜਾਂਦਾ ਕਿ ਸ਼ਾਇਦ ਯੁੱਧ ਲੱਗ ਚੱਲਿਆ, ਕੋਈ ਯੁੱਧ ਹੋ ਜਾਣਾ। ਥੋੜ੍ਹਾ ਬਤਾ ਦੱਸ ਦਿਓ ਕਿ ਮੌਕ ਡਰਿਲ ਤੇ ਬਲੈਕ ਆਊਟ ਦਾ।
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ ਜੀ। ਮੌਕ ਡਰਿਲ ਔਰ ਅ, ਜਿਹੜਾ ਬਲੈਕ ਆਊਟ ਦਾ, ਇਹ ਅਲੱਗ-ਅਲੱਗ ਪਰਪਸ ਆ। ਮੌਕ ਡਰਿਲ ਇੱਕ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਪਹਿਲੇ ਉਸ ਘਟਨਾ ਨਾਲ ਨਜਿੱਠਣ ਲਈ ਜਿਹੜਾ ਅਭਿਆਸ ਕੀਤਾ ਜਾਂਦਾ ਵੀ ਉਸ ਸਮੇਂ ਦੌਰਾਨ ਸਾਡੇ ਕੋਲ ਕੀ ਕੀ ਖਾਮੀਆਂ ਰਹਿ ਸਕਦੀਆਂ, ਉਹਨੂੰ ਖਾਮੀਆਂ ਨੂੰ ਦੂਰ ਕਰਨ ਲਈ ਘਟਨਾ ਤੋਂ ਪਹਿਲੇ ਜਿਹੜੇ ਅਭਿਆਸ ਕੀਤਾ ਜਾਂਦਾ, ਉਹਨੂੰ ਕਹਿੰਦੇ ਅਸੀਂ ਮੌਕ ਡਰਿਲ। ਜਿਹੜਾ ਬਲੈਕ ਆਊਟ ਹੈ, ਇਹ ਇੱਕ ਇਹ ਵੀ ਐਕਸਰਸਾਈਜ਼ ਆ ਵੀ ਮੰਨ ਲਓ ਜੰਗ ਦਾ ਮਾਹੌਲ ਬਣਿਆ ਤੇ ਉਸ ਦੌਰਾਨ ਜੇ ਅਗਰ ਸਾਨੂੰ ਬਲੈਕ ਆਊਟ ਕਰਨਾ ਪੈਂਦਾ ਤੇ ਸਾਡੇ 'ਚ ਕੀ ਕੀ ਕਮੀਆਂ ਰਹਿ ਸਕਦੀਆਂ, ਇਹਨੂੰ ਐਡਵਾਂਸ ਅਸੀਂ ਕਰਕੇ ਉਸ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇਹ ਤੇ ਥੋੜ੍ਹੇ ਬਹੁਤ ਟ੍ਰੇਨ ਨੇ ਤੁਹਾਡੇ ਕੋਲ ਜਿੰਨੇ ਵੀ ਵਰਕਰ ਇੱਥੇ ਪਹੁੰਚੇ ਨੇ, ਚਾਹੇ ਐਨਸੀਸੀ ਦੇ ਨੇ, ਚਾਹੇ ਕੈਡਿਟ ਨੇ, ਚਾਹੇ ਪ੍ਰਸ਼ ਸਿਵਲ ਪ੍ਰਸ਼ਾਸਨ ਦੇ ਨੇ, ਫਾਇਰ ਬ੍ਰਿਗੇਡ ਦੇ, ਆਮ ਲੋਕਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਆਮ ਲੋਕਾਂ ਨੂੰ ਖਾਸ ਕਰਕੇ ਇਸ ਸੰਬੰਧੀ, ਜੇ ਯੁੱਧ ਦਾ ਕੋਈ ਕਾਰਨ ਬਣਦਾ ਹੈ ਜਾਂ ਕੋਈ ਆਹਟ ਆਉਂਦੀ ਹੈ ਯੁੱਧ ਦੀ, ਉਸ ਤੋਂ ਬਾਅਦ ਉਹ ਕੀ ਕਰਨ?
ਆਮ ਲੋਕਾਂ ਨੂੰ ਮੇਰੀ ਅਪੀਲ ਹੈ ਵੀ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਸਰਕਾਰ ਤੁਹਾਡੇ ਨਾਲ ਹੈ, ਅਸੀਂ ਨਾਲ ਖੜ੍ਹੇ ਹਾਂ, ਹਰ ਮੁਸੀਬਤ ਨੂੰ ਝੱਲਣ ਲਈ ਤਿਆਰ ਹਾਂ। ਤੁਹਾਡਾ ਕੋਆਰਡੀਨੇਸ਼ਨ ਚਾਹੀਦਾ, ਤੁਹਾਡੇ ਵੱਲੋਂ ਜਿਹੜਾ ਹਾਈਪਰ ਹੋਣਾ ਉਹ ਨਾ ਹੋਇਆ ਜਾਵੇ। ਸਿਚੁਏਸ਼ਨ ਦੇ ਮੁਤਾਬਕ ਹਰ ਇੱਕ ਸਿਚੁਏਸ਼ਨ ਨੂੰ ਅਸੀਂ ਡੀਲ ਕਰ ਸਕਦੇ ਹਾਂ। ਅਸੀਂ ਪ੍ਰਸ਼ਾਸਨ ਨਾਲ ਆ, ਸਾਰੀਆਂ ਟੀਮਾਂ ਤਿਆਰ ਬਰ ਤਿਆਰ ਬੈਠੀਆਂ ਨੇ, ਕੋਈ ਚੱਕਰ ਡਰਨ ਵਾਲੀ ਕੋਈ ਗੱਲ ਨਹੀਂ ਹੈ। ਤੇ ਪ੍ਰਸ਼ਾ ਜਦੋਂ ਵੀ ਕੋਈ ਇਹੋ ਜਿਹਾ ਮਾਹੌਲ ਪੈਂਦਾ, ਕੋਈ ਜੰਗ ਦੇ ਆਸਾਰ ਲੱਗਦੇ ਆ, ਉਹਦੇ 'ਚ ਲੋਕੀ ਆਪੇ ਹੀ ਜਿਹੜੇ ਆ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਆ। ਕਈ ਤਰ੍ਹਾਂ ਦੀ ਸੰਸਥਾਵਾਂ ਦੇ ਮੈਨੂੰ ਸਵੇਰ ਤੋਂ ਫੋਨ ਆ ਰਹੇ ਆ।
ਮੈਂ ਉਹੀ ਗੱਲ ਕੀਤੀ, ਲੋਕਾਂ ਦੇ ਲੋਕਾਂ ਦੇ ਵਿੱਚ ਇਹੀ ਚਰਚਾ ਚੱਲਦੀ ਹੈ ਕਿ ਸ਼ਾਇਦ ਯੁੱਧ ਲੱਗ ਜਾਣਾ, ਜਿਹੜਾ ਰਾਤ ਨੂੰ ਨੌ ਤੋਂ ਸਾਢੇ ਨੌ ਬਲੈਕ ਆਊਟ ਕਰਨਾ। ਲੋਕਾਂ 'ਚ ਬਹੁਤ ਚਰਚਾ, ਕਰਕੇ ਪਿੰਡਾਂ ਦੇ ਲੋਕ ਜਿਹੜੇ ਭੋਲੇ ਭਾਲੇ ਨੇ, ਉਹਨਾਂ ਨਾਲ ਚਰਚਾ ਬਹੁਤ ਹੈ। ਮੀਡੀਆ ਨੂੰ ਵੀ ਫੋਨ ਆਉਂਦੇ ਆ ਕਿ ਅੱਜ ਯੁੱਧ ਲੱਗ ਜਾਣਾ ਜਾਂ ਹਮਲਾ ਹੋ ਜਾਣਾ। ਉਸ ਸੰਬੰਧੀ ਮੈਂ ਸਪੈਸ਼ਲ ਪੁੱਛਿਆ ਤੁਹਾਨੂੰ।
ਨਹੀਂ ਨਹੀਂ, ਅੱਜ ਯੁੱਧ ਦਾ ਕੋਈ ਮਾਹੌਲ ਨਹੀਂ ਜੀ। ਇਹ ਇੱਕ ਸਿਰਫ ਐਕਸਰਸਾਈਜ਼ ਆ। ਆਲ ਓਵਰ ਪੰਜਾਬ 'ਚ ਵੱਖ-ਵੱਖ ਟਾਈਮ ਦਿੱਤੇ ਗਏ ਨੇ ਬਲੈਕ ਆਊਟ ਦੇ, ਜਿਹਦੇ 'ਚ ਹਰ ਇੱਕ ਏਰੀਏ ਨੂੰ ਵੱਖਰਾ ਟਾਈਮ ਦਿੱਤਾ ਗਿਆ। ਸਾਨੂੰ ਜਿਹੜਾ ਨੌ ਤੋਂ ਸਾਢੇ ਨੌ ਵਜੇ ਦਾ ਟਾਈਮ ਦਿੱਤਾ ਗਿਆ, ਸਾਢੇ ਨੌ ਵਜੇ ਹੀ ਹੂਟਰ ਕਰਕੇ ਸਾਰੇ ਲੋਕਾਂ ਨੂੰ ਸੁਚੇਤ ਕਰਾਂਗੇ। ਉਹਦੇ ਦੌਰਾਨ ਜਿਹੜੀ ਆ ਬਲੈਕ ਆਊਟ, ਜਿਹੜੀ ਆ ਲਾਈਟ ਤੇ ਵੈਸੇ ਬੰਦ ਹੋ ਜਾਏਗੀ। ਲੋਕੀ ਜਿਹੜੇ ਆਪਣੇ ਇਨਵੇਟਰ, ਜਨਰੇਟਰ ਜਾਂ ਤੁਹਾਡੇ ਸੋਲਰ ਲਾਈਟਾਂ ਨੇ, ਇਹਨਾਂ ਨੂੰ ਮੇਰੀ ਅਪੀਲ ਆ ਵੀ ਉਹ ਬੰਦ ਕਰਨ। ਬੰਦ ਕਰਕੇ ਇੱਕ ਵਾਰੀ ਆਪਾਂ ਆਪਣੀ ਜਿਹੜੀ ਵੀ ਕੋਈ ਵੀ ਕਮੀ ਪੇਸ਼ੀ ਛੱਡੀਏ ਨਾ, ਸਰਕਾਰ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖਲੋਈਏ।
ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਹੀ ਤਿਆਰ ਰਹੀਏ।
ਸਰ, ਲਾਸਟ ਵਿੱਚ ਹੂਟਰ ਦੀ ਜਾਣਕਾਰੀ ਦੇ ਦਿਓ। ਹੂਟਰ ਕਿੰਨੀ ਵਾਰੀ ਵੱਜੇਗਾ? ਸਲੋ ਵੱਜੇਗਾ, ਤੇਜ਼ ਵੱਜੇਗਾ? ਨੌਂ ਵਜੇ ਕਿੱਦਾਂ ਦਾ ਵੱਜੇਗਾ ਤੇ ਸਾਢੇ ਨੌਂ ਵਜੇ ਕਿੱਦਾਂ ਦਾ ਵੱਜੇਗਾ?
ਸਰ, ਹੂਟਰ ਫਸਟ ਜਿਹੜਾ ਵਾ ਉਹ ਤੇਜ਼ ਹੀ ਵੱਜੇਗਾ। ਉਹਦੀ ਜਿਹੜੀ ਬੀਪ ਆ, ਤਿੰਨ ਵਾਰੀ ਉਹ ਹਾਈ 'ਚ ਜਾਏਗਾ, ਤਿੰਨ ਵਾਰੀ ਲੋ 'ਚ ਜਾਏਗਾ, ਤੇ ਜਿਹੜਾ ਬੰਦ ਵਾਲਾ ਵਾ ਉਹ ਸਿੰਗਲ ਹੂਟਰ ਵੱਜੇਗਾ ਜੀ। ਹਾਂਜੀ।
ਇਹ ਸੀ ਜੀ ਫਾਇਰ ਬ੍ਰਿਗੇਡ ਦੇ ਅਧਿਕਾਰੀ, ਜਿੱਥੇ ਮੌਕ ਡਰਿਲ ਚੱਲ ਰਹੀ ਹੈ। ਆਓ, ਹੋਰ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਮੈਂ ਮੇਰਾ ਨਾਮ ਗੁਰਮੁਖ ਸਿੰਘ ਹੈ ਜੀ ਤੇ ਸਿਵਲ ਡਿਫੈਂਸ ਦਾ ਜਾਂ ਮੈਂ ਸੰਨ ਦੋ ਹਜ਼ਾਰ ਦੋ ਤੋਂ ਮੈਂਬਰ ਹਾਂ ਔਰ ਅਸੀਂ ਜਿਹੜੀਆਂ ਵੱਖ ਵੱਖ ਟ੍ਰੇਨਿੰਗਸ ਜਿਹੜੀਆਂ ਸਰਕਾਰ ਵੱਲੋਂ ਸਾਡੀਆਂ ਲਾਈਆਂ ਗਈਆਂ ਸੀਗੀਆਂ, ਔਰ ਇਹਦੇ ਵਿੱਚ ਅਸੀਂ ਜਿਹੜਾ ਸਿਵਲ ਡਿਫੈਂਸ ਦਾ ਕੰਮ ਹੁੰਦਾ ਵਾ, ਕੁਦਰਤੀ ਜਾਂ ਗੈਰ ਕੁਦਰਤੀ ਆਫਤਾਂ ਦੌਰਾਨ, ਉਸ ਤੋਂ ਪਹਿਲਾਂ ਸਾਡੀ ਜਿਹੜੀ ਤਿਆਰੀ ਹੈ, ਉਸ ਤੋਂ ਬਾਅਦ ਜਿਹੜਾ ਵਾ ਕਿਵੇਂ ਅਸੀਂ ਉਹਨਾਂ ਜਿਹੜਾ ਨੁਕਸਾਨ ਘੱਟ ਕਰ ਸਕਦੇ ਹਾਂ ਤੇ ਕਿਵੇਂ ਲੋਕਾਂ ਦੀ ਮਦਦ ਕਰ ਸਕਦੇ ਹਾਂ, ਸਿਵਲ ਡਿਫੈਂਸ ਦਾ ਇਹ ਕੰਮ ਹੁੰਦਾ ਵਾ।
ਕੀ ਨਾਮ ਜੀ ਕੀ?
ਇਸੇ ਤਰ੍ਹਾਂ ਜਿੱਦਾਂ ਹੁਣ ਯੁ- ਯੁੱਧ ਦਾ ਬਿਗਲ ਜਿਹੜਾ ਵਾ ਵੱਜਿਆ ਕਹਿ ਸਕਦੇ ਹੋ, ਲੇਕਿਨ ਉਹਦੇ ਵਾਸਤੇ ਚਾਹੇ ਉਹ ਅ, ਵਾਪਰੇ ਜਾਂ ਨਾ ਵਾਪਰੇ, ਲੇਕਿਨ ਸਾਡੀ ਤਿਆਰੀ ਪੂਰੀ ਆ ਸਿਵਲ ਡਿਫੈਂਸ ਦੀ। ਅਸੀਂ ਆਪਣੀ ਜਿਹੜੀਆਂ ਸਾਡੀਆਂ ਟ੍ਰੇਨਿੰਗ ਮੁਤਾਬਕ ਅਸੀਂ ਜਿਵੇਂ ਕੋਈ ਐਸਾ ਅਣਸੁਖਾਵੀ ਘਟਨਾ ਵਾਪਰੇ ਤਾਂ ਅਸੀਂ ਜਿਹੜਾ ਆਪਣੇ ਕੈਜੂਅਲਟੀਜ਼ ਕਿਵੇਂ ਸੰਭਾਲਣੀਆਂ ਨੇ, ਕਿਵੇਂ ਅਸੀਂ ਉਸ ਵੇ ਮੌਕੇ ਲੋਕਾਂ ਨੂੰ ਜਿਹੜਾ ਏਅਰ ਰੇਡ ਬਾਰੇ ਕਿੱਦਾਂ ਸੁਚੇਤ ਕਰਨਾ ਹੈ, ਇਹ ਸਾਰੀ ਟ੍ਰੇਨਿੰਗ ਅਸੀਂ ਆਪ ਪਹਿਲੋਂ ਲਈਆਂ ਨੇ, ਉਸ ਤੋਂ ਬਾਅਦ ਹੀ ਲੋਕਾਂ ਤੱਕ ਉਹ ਗੱਲ ਨੂੰ ਪਹੁੰਚਾਵਾਂਗੇ।
ਸਰ, ਤੁਸੀਂ ਆਮ ਲੋਕਾਂ ਨਾਲ ਡੀਲ ਕਰਦੇ ਹੋ, ਇਹੋ ਜਿਹੀ ਸਿਚੁਏਸ਼ਨ 'ਚ ਕਿੱਦਾਂ ਦੀ ਮੁਸ਼ਕਲ ਆਉਂਦੀ ਹੈ?
ਹਾਂਜੀ,
ਆਮ ਲੋਕਾਂ ਨੂੰ ਕਿੰਨੀ ਕੁ ਜਾਣਕਾਰੀ ਹੁੰਦੀ ਹੈ, ਕਿੰਨਾ ਕੁ ਸਮਝਾਉਣਾ ਪੈਂਦਾ ਇਸ ਬਾਰੇ ਥੋੜ੍ਹਾ ਦੱਸ ਦਿਓ।
ਇਹ ਐਕਚੁਅਲੀ ਕੀ ਹੈ ਨਾ, ਸਾਡੇ ਦੇਸ਼ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਕਹਿ ਸਕਦੇ ਹਾਂ ਵੀ ਆਪਾਂ ਨੂੰ ਬਹੁਤ ਘੱਟ ਅਵੇਅਰਨੈਸ ਆ। ਨਹੀਂ ਤੇ ਜਿਹੜਾ ਆਪਾਂ ਜਾਪਾਨ ਦੀ ਗੱਲ ਕਰੀਏ, ਉੱਥੇ ਨਿੱਤ ਜਿਹੜੇ ਨਾ ਕੁਝ ਭੁਚਾਲ ਆਉਂਦੇ ਨੇ ਔਰ ਜਦੋਂ ਬੱਚਾ ਸਕੂਲੇ ਦਾਖਲ ਕੀਤਾ ਜਾਂਦਾ, ਪਹਿਲੇ ਦਿਨ ਹੀ ਭੁਚਾਲ ਤੋਂ ਸੇਫਟੀ ਉਹਨੂੰ ਦੱਸੀ ਜਾਂਦੀ ਹੈ। ਔਰ ਸਾਡੇ ਐਸੀ ਕੋਈ ਗੱਲ ਨਹੀਂ, ਲੇਕਿਨ ਅਸੀਂ ਲੰਬੇ ਸਮੇਂ ਤੋਂ ਸਕੂਲਾਂ ਵਿੱਚ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ। ਅਸੀਂ ਇਹ ਜਿਹੜਾ ਫਾਇਰ ਦੀ, ਭੁਚਾਲ ਦੀ, ਫਸਟ ਏਡ ਦੀ ਟ੍ਰੇਨਿੰਗ ਅਸੀਂ ਅਕਸਰ ਲਾਉਂਦੇ ਰਹਿੰਦੇ ਹਾਂ ਸਕੂਲਾਂ ਵਿੱਚ। ਔਰ ਇਹ ਜਿਹੜਾ ਸਾਡਾ ਹੁਣ ਜਿੱਦਾਂ ਡਿਊਟੀ ਲੱਗੀ ਹੈ ਸਾਡੀ, ਅਸੀਂ ਉਸ ਮੁਤਾਬਕ ਅਸੀਂ ਆਪਣੀਆਂ ਲੋਕਾਂ 'ਚ ਅਵੇਅਰਨੈਸ ਵੀ ਕ੍ਰੀਏਟ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਤੇ ਕੀ ਕਰਨਾ ਜੰਗ ਦੌਰਾਨ, ਕੋਈ ਅਗਰ ਨਾ ਵਾਪਰੇ, ਐਸੀ ਗੱਲ ਨਾ ਹੋਵੇ, ਤੇ ਜੇ ਮੁਸ਼ਕਲ ਆਉਂਦੀ ਤਾਂ ਕਿੱਦਾਂ ਆਪਾਂ ਆਪਣਾ ਬਚਾਅ ਕਿਵੇਂ ਕਰਨਾ।
ਤੇ ਇਸ ਲਈ ਵੱਖ-ਵੱਖ ਅਧਿਕਾਰੀਆਂ ਨੇ ਜੋ ਜਾਣਕਾਰੀ ਦਿੱਤੀ ਹੈ ਮੌਕ ਡਰਿਲ, ਔਰ ਤੁਹਾਨੂੰ ਦੱਸ ਦਈਏ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਇਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਮੌਕ ਡਰਿਲ ਇੱਕ ਤਰ੍ਹਾਂ ਦਾ ਅਭਿਆਸ ਹੈ, ਪ੍ਰੈਕਟਿਸ ਹੈ। ਆਓ ਕੋਸ਼ਿਸ਼ ਕਰਦੇ ਹਾਂ ਕਿ ਆਰਮੀ ਅਫੀਸਰਸ ਨਾਲ ਵੀ ਗੱਲ ਕੀਤੀ ਜਾਵੇ, ਕਿਉਂਕਿ ਆਰਮੀ ਦੀਆਂ ਟੀਮਾਂ ਵੀ ਇੱਥੇ ਪਹੁੰਚੀਆਂ ਹਨ ਜੋ ਕਿ ਵੈਲ ਟ੍ਰੇਨਡ ਹੁੰਦੀਆਂ ਹਨ। ਜੇ ਯੁੱਧ ਦੀ ਗੱਲ ਕਰੀਏ ਤੇ ਜ਼ਿਆਦਾ ਇਹਨਾਂ ਵੱਲੋਂ ਉਸ ਸਿਚੁਏਸ਼ਨ ਨੂੰ ਫੇਸ ਕੀਤਾ ਜਾਂਦਾ ਹੈ, ਵਧੀਆ ਤਰੀਕੇ ਨਾਲ ਦੱਸ ਸਕਣਗੇ ਗੱਲ। ਸ਼ੁਭ ਨਾਮ ਕੀ, ਕੀ ਕਹਿਣਾ ਚਾਹੁੰਦੇ ਹੋ? ਆਰਮੀ ਵੀ ਇੱਥੇ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ? ਮੌਕ ਡਰਿਲ ਅਕਸਰ ਹੈ ਕੀ ਹੈ? ਲੋਕ 'ਚ ਪੈਨਿਕ ਕ੍ਰੀਏਟ ਹੁੰਦਾ ਕਿ ਸ਼ਾਇਦ ਯੁੱਧ ਲੱਗ ਜਾਣਾ, ਉਹਦਾ ਅਭਿਆਸ ਚੱਲ ਰਿਹਾ।
ਮੈਂ ਸੂਬੇਦਾਰ ਮੇਜਰ ਹਰਜਿੰਦਰ ਸਿੰਘ ਸੀ, ਵਾਈਸ ਪੰਜਾਬ ਐਨਸੀਸੀ ਬਟਾਲਾ ਬਟਾਲੀਅਨ ਜੋ ਬਟਾਲਾ ਆ, ਉਹਦੇ ਵਿੱਚ ਤੈਨਾਤ ਹਾਂ ਅਸੀਂ। ਤੇ ਮੌਕ ਡਰਿਲ ਜੋ ਹੈ, ਇਹ ਸਿਰਫ ਇੱਕ ਸਿਵਲ ਪ੍ਰਸ਼ਾਸਨ ਦੇ ਨਾਲ ਆਪਣਾ ਬਚਾਓ ਅਸੀਂ ਕਿਵੇਂ ਕਰਨਾ, ਕਿਸ ਤਰ੍ਹਾਂ ਅਸੀਂ ਪਬਲਿਕ ਨੂੰ ਦੱਸਣਾ ਹੈ, ਕਿਉਂਕਿ ਅਸੀਂ ਤੇ ਪਹਿਲਾਂ ਵੀ ਕੋਈ ਵੀ ਆਪਰੇਸ਼ਨ ਹੁੰਦਾ ਤੇ ਫੌਜ ਦੇ ਵਿੱਚ ਰਿਹਰਸਲਾਂ ਚੱਲਦੀਆਂ ਰਹਿੰਦੀਆਂ ਕਿ ਅਸੀਂ ਕਿਸ ਤਰੀਕੇ ਨਾਲ ਆਪਣਾ ਬਚਾਅ ਕਰਨਾ ਔਰ ਦੁਸ਼ਮਣ ਦਾ ਨੁਕਸਾਨ ਕਰਨਾ। ਲੇਕਿਨ ਇਸ ਵਾਰ ਇਹ ਕਾਫੀ ਵੱਡੇ ਪੱਧਰ ਤੇ ਹੋ ਰਿਹਾ ਕਿ ਜਿਹੜੇ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਇਸ ਚੀਜ਼ ਨੂੰ ਅੰਜਾਮ ਦੇ ਰਹੇ ਹਾਂ, ਇਹ ਰਿਹਰਸਲ ਕਰ ਰਹੇ ਹਾਂ ਕਿ ਤਾਂ ਕਿ ਕੱਲ੍ਹ ਨੂੰ ਸਾਨੂੰ ਕੋਈ ਵੀ ਦੇਸ਼ ਦੇ ਉੱਤੇ ਆਪਦਾ ਪੈਂਦੀ ਹੈ ਤੇ ਸਿਵਲ ਪ੍ਰਸ਼ਾਸਨ ਵੀ ਸਾਡੇ ਫੌਜ ਦੇ ਨਾਲ ਮਿਲ ਕੇ, ਕੋਈ ਸੈਨਾ ਜਿਹੜੀ ਆ ਉਹ ਅੱਗੇ ਫਾਰਵਰਡ ਦੇ ਵਿੱਚ ਲੜ ਰਹੀ ਤੇ ਉਸ ਹਾਲਾਤ ਨੂੰ ਦੇਖ ਕੇ ਪਿੱਛੋਂ ਜੋ ਹਮਾਰੇ ਸਾਡੇ ਐਨਸੀਸੀ ਕੈਡਿਟ ਹੈ, ਇਹ ਹਰ ਇੱਕ ਡਿਪਾਰਟਮੈਂਟ ਦੇ ਵਿੱਚ, ਹਰ ਇੱਕ ਮਹਿਕਮੇ ਵਿੱਚ ਜਾ ਕੇ ਮਦਦ ਕਰ ਸਕਦੇ ਆ। ਤੇ ਇਸ ਕਰਕੇ ਅਸੀਂ ਬੱਚਿਆਂ ਨੂੰ ਇਸ ਚੀਜ਼ ਦੇ ਬਾਰੇ ਟ੍ਰੇਨਿੰਗ ਦਿੰਦੇ ਆ ਔਰ ਸਿਵਲ ਨੂੰ ਇਸ ਚੀਜ਼ ਦੇ ਬਾਰੇ ਅਵੇਅਰ ਕਰਦੇ ਆ ਕਿ ਉਹਦੇ 'ਚ ਘਬਰਾਉਣ ਦੀ ਲੋੜ ਨਹੀਂ ਹੈ, ਤੁਸੀਂ ਫੌਜ ਦਾ ਸਾਥ ਦਿਓ, ਫੌਜ ਤੁਹਾਡਾ ਸਾਥ ਦੇਵੇਗੀ।
ਹਰਜਿੰਦਰ ਸਿੰਘ ਜੀ, ਆਰਮੀ ਵੈਲ ਟ੍ਰੇਨਡ ਹੁੰਦੀ ਹੈ, ਸਿਵਲ ਪ੍ਰਸ਼ਾਸਨ ਤੁਸੀਂ ਟ੍ਰੇਨਡ ਕਰ ਰਹੇ ਹੋ। ਜਿਹੜੇ ਆਮ ਲੋਕ ਨੇ, ਭੋਲੇ ਭਾਲੇ, ਖਾਸ ਕਰਕੇ ਪਿੰਡਾਂ ਦੇ ਲੋਕ, ਉਹ ਜਦੋਂ ਯੁੱਧ ਦੀ ਸਥਿਤੀ ਬਣਦੀ ਹੈ ਜਾਂ ਸੁਣਦੇ ਆ ਕਿ ਨੌਂ ਤੋਂ ਸਾਢੇ ਨੌਂ ਬਲੈਕ ਆਊਟ ਹੋਏ ਨਾ, ਉਹਨਾਂ ਦੇ ਮਨ 'ਚ ਵਿਚਾਰ ਆਉਂਦਾ ਕਿ ਸ਼ਾਇਦ ਜੰਗ ਲੱਗ ਜਾਣੀ ਆ ਪਾਕਿਸਤਾਨ ਨਾਲ, ਡਰ ਜਾਂਦੇ ਜ਼ਿਆਦਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਆਪਣੇ ਮੀਡੀਆ ਦੇ ਥਰੂ ਹਰ ਇੱਕ ਖਬਰ ਜੋ ਹੈ ਪਹੁੰਚਦੀ ਹੈ। ਕੁਝ ਵਿੱਚ ਹੋ ਸਕਦਾ ਕੁਝ ਫੇਕ ਨਿਊਜ਼ ਵੀ ਚੱਲਦੇ ਆ, ਲੇਕਿਨ ਵਧੀਆ ਖਬਰ ਮਿਲਦੀ ਹੈ। ਅੱਛੇ ਚੈਨਲ ਹੈ ਜਿਹੜੇ ਸਹੀ ਖਬਰ ਦਿੰਦੇ ਆ। ਤੇ ਉਹਦੇ 'ਚ ਅਗਰ ਬਲੈਕ ਆਊਟ ਹੁੰਦਾ ਤੇ ਉਹਦੇ ਬਾਰੇ ਸਾਨੂੰ ਨੌਲੇਜ ਹੋਣੀ ਚਾਹੀਦੀ, ਸਾਨੂੰ ਉਹਦੇ ਬਾਰੇ ਪੂਰਾ ਜੋ ਹੈ ਪਤਾ ਹੋਣਾ ਚਾਹੀਦਾ ਕਿ ਬਲੈਕ ਆਊਟ 'ਚ ਅਸੀਂ ਕੀ ਕਰਨਾ, ਤਾਂ ਕਿ ਕੱਲ੍ਹ ਨੂੰ ਅਸੀਂ ਅਗਰ ਲਾਈਟ ਆਪਣੀ ਜਗਦੀ ਰੱਖਦੇ ਹਾਂ ਤਾਂ ਜੋ ਏਅਰ ਹੈ, ਏਅਰ ਲਾਈਟ ਨੂੰ ਦੇਖ ਕੇ ਹੋਏ ਰਾਤ ਨੂੰ ਫਾਇਰ ਕਰੇਗਾ। ਤੇ ਤਾਂ ਕਿ ਅਗਰ ਅਸੀਂ ਬਲੈਕ ਆਊਟ ਦੇ ਵਿੱਚ ਜੋ ਸਰਕਾਰ ਦੇ ਆਦੇਸ਼ ਹੈ ਉਹਨਾਂ ਦਾ ਅਸੀਂ ਪਾਲਣ ਕਰਦੇ ਹਾਂ, ਆਪਣੀ ਲਾਈਟਾਂ ਬੰਦ ਰੱਖਦੇ ਹਾਂ, ਤਾਂ ਉਹ 'ਚ ਸਾਡਾ ਆਪਣਾ ਭਲਾ ਹੈ, ਆਪਣਾ ਸਾਡਾ ਫਾਇਦਾ ਉਹਦੇ ਵਿੱਚ।
ਤੇ ਇੱਕ ਸੀ ਜੀ ਮੌਕ ਡਰਿਲ ਹੋ ਰਹੀ ਹੈ, ਨਾਲ ਹੀ ਆਰਮੀ ਦੇ ਜਵਾਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਬਲੈਕ ਆਊਟ ਜੋ ਕਿ ਰਾਤ ਨੌਂ ਤੋਂ ਸਾਢੇ ਨੌਂ ਹੋਣਾ ਹੈ, ਕੰਪਲੀਟ ਲਾਈਟਾਂ ਬੰਦ ਰੱਖੋ। ਸਿਰਫ ਇਹੀ ਮੈਸੇਜ ਹੈ, ਇਹੀ ਰਿਹਰਸਲ ਹੈ ਕਿ ਜੇ ਜੰਗ ਲੱਗਦੀ ਹੈ ਤਾਂ ਜੋ ਜਹਾਜ਼ ਹਨ ਉੱਥੇ ਅਟੈਕ ਕਰਨਗੇ ਜਿੱਥੇ ਕੋਈ ਰੋਸ਼ਨੀ ਲੱਭਦੀ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਰਾਤ ਨੂੰ ਜਦੋਂ ਸਾਢੇ ਨੌਂ ਵਜੇ ਤੱਕ ਬਲੈਕ ਆਊਟ ਹੁੰਦਾ ਹੈ ਤੇ ਕੰਪਲੀਟ ਲਾਈਟਾਂ ਬੰਦ ਰੱਖੋ, ਹਨੇਰਾ ਰੱਖੋ ਅਤੇ ਇਸ ਚੀਜ਼ ਦੀ ਰਿਹਰਸਲ ਜਾਰੀ ਰੱਖੋ। ਵੇਖਦੇ ਰਹੋ Parshawan ਚੈਨਲ।